ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲਹਿਣਾ ਪੰਜਾਬੀ ਦਾ ਨਾਂ ਛੱਡ ਦੇ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲਹਿਣਾ ਪੰਜਾਬੀ ਦਾ ਨਾਂ ਛੱਡ ਦੇ। ਗੋਦ ਜਿਹਦੀ ਚ ਪਲ ਕੇ ਜਵਾਨ ਹੋਇਆ, ਉਹ ਥਾਂ ਛੱਡ ਦੇ, ਉਹ ਗਰਾਂ ਛੱਡ ਦੇ। ਮੈਨੂੰ ਇੰਜ ਲੱਗਾ ਲੋਕੀ ਆਖਦੇ ਨੇ, ਉਹ ਪੁੱਤਰਾ ਤੂੰ ਆਪਣੀ ਮਾਂ ਛੱਡ ਦੇ, ਉਹ ਪੁੱਤਰਾ ਤੂੰ ਆਪਣੀ ਮਾਂ ਛੱਡ ਦੇ। ਇੱਕ ਤਾੜੀ ਪੰਜਾਬੀ ਬੋਲੀ ਦੇ ਲਈ ਦੱਬ ਕੇ ਮਾਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਪੰਜਾਬੀ ਬੋਲੀ ਸਾਡੇ ਗੀਤਕਾਰਾਂ ਨੂੰ ਕਹਿੰਦੀ ਹੈ ਕਿ ਮੈਂ ਬੋਲੀ ਪੰਜਾਬ ਦੀ, ਮੈਂ ਸਭ ਦੀ ਹੀਰੋ। ਮੈਂ ਬੋਲੀ ਪੰਜਾਬ ਦੀ, ਮੈਂ ਸਭ ਦੀ ਹੀਰੋ, ਮੈਨੂੰ ਨੰਗਿਆ ਨਾ ਕਰੋ ਵੇ ਮੇਰੇ ਲੇਖਕ ਵੀਰੋ। ਮੋਹਨ ਸਿੰਘ ਪ੍ਰੋਫੈਸਰ ਨੇ ਮੈਨੂੰ ਪਿਆਰ ਸੀ ਕਰਿਆ, ਸ਼ਿਵ ਨੇ ਆਪਣੀ ਕਲਮ ਨਾਲ ਮੇਰਾ ਜੋਬਨ ਭਰਿਆ। ਹੁਣ ਕਈਆਂ ਨੇ ਉੱਠ ਕੇ ਮੈਨੂੰ ਕਰਤਾ ਜ਼ੀਰੋ, ਮੈਂ ਬੋਲੀ ਪੰਜਾਬ ਦੀ, ਮੈਂ ਸਭ ਦੀ ਹੀਰੋ। ਨੀ ਤੂੰ ਛੱਡ ਗਈ, ਨੀ ਤੂੰ ਭੱਜ ਗਈ, ਨੀ ਤੂੰ ਦਗਾ ਕਮਾ ਗਈ। ਨੀ ਤੂੰ ਛੱਡ ਗਈ, ਨੀ ਤੂੰ ਭੱਜ ਗਈ, ਨੀ ਤੂੰ ਦਗਾ ਕਮਾ ਗਈ। ਕੋਈ ਲਿਖਦਾ ਹੈ ਬਿਨਾਂ ਪੁੱਛੇ ਤੋਂ ਕਿਉਂ ਤੂੰ ਵਿਆਹ ਕਰਵਾ ਗਈ? ਉਹ ਸਹੁਰੇ ਘਰ ਵਿੱਚ ਬੈਠ ਨੂੰ ਤਾਂ ਨਾ ਕੋਹਲੂ ਵਿੱਚ ਪੀੜੋ, ਮੈਂ ਬੋਲੀ ਪੰਜਾਬ ਦੀ, ਮੈਂ ਸਭ ਦੀ ਹੀਰੋ। ਚੰਗਾ ਲਿਖ ਲੈ, ਥੋੜਾ ਲਿਖ ਲੈ, ਲਿਖ ਲੈ ਮੱਖਣ ਬਰਾੜਾ। ਚੰਗਾ ਲਿਖ ਲੈ, ਥੋੜਾ ਲਿਖ ਲੈ, ਲਿਖ ਲੈ ਮੱਖਣ ਬਰਾੜਾ। ਆਪਣੀ ਬੋਲੀ ਆਪਣਾ ਵਿਰਸਾ ਸਾਂਭ ਰੱਖੀਂ ਸਰਦਾਰਾ। ਉਹ ਬਹੁਤ ਰਿੜਕਿਆ ਲੋਕਾਂ ਮੈਨੂੰ, ਹੁਣ ਨਾ ਹੋਰ ਖਮੀਰੋ। ਮੈਂ ਬੋਲੀ ਪੰਜਾਬ ਦੀ, ਮੈਂ ਸਭ ਦੀ ਹੀਰੋ। ਮੈਂ ਬੋਲੀ ਪੰਜਾਬ ਦੀ, ਮੈਂ ਸਭ ਦੀ ਹੀਰੋ। ਤਾੜੀਆਂ, ਸ਼ੁਕਰਬਾਨੀ। ਇੰਨੀ ਸੋਹਣੀ ਕੁੜੀ ਕੋਲੇ ਖੜੀ ਹੋਵੇ, ਬੰਦਾ ਮੱਲੋ ਮੱਲੀ ਸ਼ੇਰ ਭੁੱਲ ਜਾਂਦਾ, ਪਰ ਹਰਮਨ ਜੀ ਲਈ ਇੱਕ ਵਾਰ ਤਾੜੀਆਂ ਮਾਰ ਦਿਓ, ਸਾਡੇ ਬਠਿੰਡੇ ਦਾ ਮਾਣ ਨੇ। ਬਹੁਤ ਬਹੁਤ ਧੰਨਵਾਦ। ਤੇ ਮਾਣ ਨਾਲ ਕਹਿ ਰਿਹਾ ਕਿ ਮਾਲਵੇ ਦੇ ਕੱਕੇ ਰੇਤਿਆਂ ਦੇ ਵਿੱਚ, ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ ਸਾਡੇ ਪੰਜ ਦੀ ਟੀਮ ਨੇ, ਪੰਜ ਫੋਨ ਦੀ ਟੀਮ ਨੇ। ਜੇ ਤੁਹਾਨੂੰ ਲੱਗਦਾ ਕਿ ਵਾਕਈ ਪੰਜਾਬ ਪੰਜਾਬ ਹੀ ਨਹੀਂ, ਹਿੰਦੁਸਤਾਨ ਹਿੰਦੁਸਤਾਨ ਦੀ ਸਭ ਤੋਂ ਸੋਹਣੀ ਧਰਤੀ ਤੇ ਖੜੇ ਆ, ਇੱਕ ਵਾਰ ਤਾੜੀ ਮਾਰ ਕੇ ਦੱਸ ਦਿਓ। ਇਹ ਪੰਜ ਦਾ ਪਿਆਰ ਹੈ, ਮੁਹੱਬਤ ਹੈ। ਹਾਂਜੀ, ਹਰਮਨ ਵਾਲੀ ਜੀ।
ਤੇ ਸੋਹਣੀ ਧਰਤੀ ਤੇ ਤਾਂ ਖੜੇ ਆ ਤੇ ਉਹਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਬਹੁਤ ਸਾਡੇ ਬਹੁਤ ਸੋਹਣੇ ਸੋਹਣੇ ਸ਼ਹਿਰ ਆਉਂਦੇ ਹੈਗੇ। ਤੇ ਮੈਨੂੰ ਲੱਗਦਾ ਕਿ ਮੈਂ ਅ, ਚੰਡੀਗੜ੍ਹ ਬਹੁਤ ਟਾਈਮ ਰਹੀ ਹਾਂ ਤੇ ਮੈਨੂੰ ਲੱਗਦਾ ਉੱਥੇ ਵੀ ਜੀ ਲੱਗਣੋਂ ਹਟ ਗਿਆ, ਕਿਉਂਕਿ ਬਠਿੰਡੇ ਦੇ ਵਿੱਚ ਇਹੀਆਂ ਚੀਜ਼ਾਂ ਆ ਚੁੱਕੀਆਂ ਨੇ ਤੇ ਲੱਗਦਾ ਹੀ ਨਹੀਂ ਅਸੀਂ ਬਠਿੰਡੇ ਦੇ ਵਿੱਚ ਖੜੇ ਹਾਂ। ਤੇ ਸਪੈਸ਼ਲੀ ਅੱਜ ਪੰਜ ਵਜੇ ਦੇ ਵਿੱਚ ਆ ਕੇ ਅਸੀਂ ਬਹੁਤ ਵਾਰੀ ਫਿਲਮਾਂ ਦੀ ਪ੍ਰਮੋਸ਼ਨ ਅਸੀਂ ਕਰ ਚੁੱਕੇ ਹਾਂ ਤੇ ਇੱਥੋਂ ਦੇ ਜਿਹੜੇ ਅ, ਕਹਿ ਸਕਦੇ ਹੋ ਜਿਨ੍ਹਾਂ ਨੇ ਇਸ ਜਗ੍ਹਾ ਨੂੰ ਹੋਰ ਵੀ ਜ਼ਿਆਦਾ ਅੱਗੇ ਵਧਾਇਆ, ਤੇ ਉਹਨਾਂ ਲਈ ਜ਼ੋਰਦਾਰ ਤਾੜੀਆਂ ਲਾਓ। ਜਿੰਨੇ ਵੀ ਸਾਡੇ ਐਮਡੀਜ਼ ਹੈਗੇ ਆ, ਮੈਨੂੰ ਤਾਂ ਹਰਦੀਪ ਸਰ ਦਾ ਨਾਮ ਹੈ, ਜਿੰਨੇ ਵੀ ਇੱਥੇ ਦੇ ਐਮਡੀਜ਼ ਹੈਗੇ, ਮੈਂ ਦੁਬਾਰਾ ਉਹਨਾਂ ਦਾ ਨਾਮ ਵੀ ਅਨਾਉਂਸ ਕਰ ਦਿੰਦੀ ਆ ਕਿ ਉਹਨਾਂ ਦੇ ਲਈ ਜ਼ੋਰਦਾਰ ਤਾੜੀਆਂ ਬਣਦੀਆਂ ਨੇ। ਆ ਨਾਮ ਤੁਸੀਂ ਓਨਾ ਚਿਰ ਕੱਢੋ, ਮੈਂ ਓਨਾ ਚਿਰ ਕੁਛ ਬੋਲਦੀ ਹਾਂ ਇਹਨਾਂ ਬਾਰੇ। ਹਾਂ, ਨਾਮ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਸੁਖਪਾਲ ਸਿੰਘ ਜੀ, ਸੰਦੀਪ ਸਾਗਵਾਨ ਜੀ, ਬਲਜਿੰਦਰ ਸਿੰਘ ਜੀ, ਜਗਜੀਤ ਸਿੰਘ ਜੀ ਐਂਡ ਜਸਪ੍ਰੀਤ ਸਿੰਘ ਜੀ ਤੇ ਹਰਦੀਪ ਜੀ। ਉਹ ਅੱਜ ਕੱਲ੍ਹ ਹੁਣ ਚਾਈਨਾ ਬੈਠੇ ਹੈਗੇ ਤੇ ਕਹਿੰਦੇ ਹੁੰਦੇ ਪੰਜਾਬ ਸਰਕਾਰ ਨੇ ਵੀ ਉਹਨਾਂ ਦਾ ਮਤਲਬ ਬਹੁਤ ਵੱਡੀ ਇਹ ਗੱਲ ਕਹੀ ਹੈ ਕਿ ਇਹੋ ਜਿਹੇ ਇੱਥੋਂ ਦੇ ਮੁੰਡਿਆਂ ਨੇ ਪੂਰੀ ਧੱਕ ਪਾਤੀ ਹੈ। ਤੇ ਕਹਿੰਦੇ ਹੁਣ ਬਠਿੰਡੇ ਲਈ ਵੀ ਕੋਈ ਕੁਝ ਵਰਡਸ ਹੋ ਜਾਣ।
ਕਹਿੰਦੇ ਜਿਹੜੀ ਤੜਕੇ ਉੱਠ ਕੇ ਕੀਤੀ ਜਾਏ ਉਹਦੇ ਵਰਗੀ ਕੋਈ ਸੈਰ ਨਹੀਂ, ਜਿਹੜੀ ਤੜਕੇ ਉੱਠ ਕੇ ਕੀਤੀ ਜਾਏ ਉਹਦੇ ਵਰਗੀ ਕੋਈ ਸੈਰ ਨਹੀਂ, ਜੇਠ ਹਾੜ ਦੀਆਂ ਧੁੱਪਾਂ ਵਿੱਚ ਸੇਕੀ ਜਾਏ ਉਹਦੇ ਵਰਗੀ ਕੋਈ ਦੁਪਹਿਰ ਨਹੀਂ, ਮਲਿਆਂ ਦੀ ਬੇਰੀ ਵਰਗਾ ਕਹਿੰਦੇ ਕੋਈ ਬੇਰ ਨਹੀਂ, ਤੇ ਸੋਹਣਾ ਇਸ ਜੱਗ ਉੱਤੇ ਮੇਰੇ ਬਠਿੰਡੇ ਜਿਹਾ ਸ਼ਹਿਰ ਨਹੀਂ, ਮੇਰੇ ਬਠਿੰਡੇ ਜਿਹਾ ਸ਼ਹਿਰ ਨਹੀਂ। ਤੇ ਜ਼ੋਰਦਾਰ ਤਾੜੀਆਂ ਲਾ ਦਿਓ ਫਿਰ ਆਪਣੇ ਸ਼ਹਿਰ ਵਾਸਤੇ ਤੇ ਪੰਜ ਵਾਸਤੇ ਵੀ, ਇੱਥੋਂ ਦੀ ਪੂਰੀ ਪੂਰੀ ਟੀਮ ਵਾਸਤੇ ਵੀ ਕੋਈ ਜ਼ੋਰਦਾਰ ਤਾੜੀਆਂ ਲਾ ਦਿਓ। ਤੇ ਸਾਡੇ ਵਿਚਕਾਰ ਹੁਣ ਪਹੁੰਚ ਚੁੱਕੇ ਆ ਜੀ ਸਾਡੇ ਅੱਜ ਦੇ ਜਿਹੜੇ ਸਾਡੇ ਸੂਰਮੇ ਹੈਗੇ ਆ, ਪੰਜਾਬ ਦੇ ਬਹੁਤ ਵੱਡੇ ਕਲਾਕਾਰ ਸੁੱਚਾ ਸੂਰਮਾ ਦੀ ਸਾਰੀ ਦੀ ਸਾਰੀ ਇੱਥੇ ਟੀਮ ਤੁਹਾਡੇ ਵਿਚਕਾਰ ਪਹੁੰਚਣ ਵਾਲੀ ਹੈ। ਤੇ ਥੋੜਾ ਜਿਹਾ ਦੇਰ ਹੋ ਗਿਆ ਤੇ ਇਹੋ ਜਿਹੇ ਵੱਡੇ ਆਰਟਿਸਟਾਂ ਨੂੰ ਟਾਈਮ ਲੱਗ ਵੀ ਜਾਂਦਾ ਹੁੰਦਾ। ਤੇ ਕਹਿੰਦੇ ਅਮਰ ਸਿੰਘ ਸ਼ੌਂਕੀ ਦੀਆਂ ਟੱਲੀਆਂ ਕੌਣ ਭੁਲਾਊਗਾ, ਅਮਰ ਸਿੰਘ ਸ਼ੌਂਕੀ ਦੀਆਂ ਟੱਲੀਆਂ ਕੌਣ ਭੁਲਾਊਗਾ, ਯਮਲਾ ਜੱਟ ਫਕੀਰ ਹਮੇਸ਼ਾ ਚੇਤੇ ਆਊਗਾ। ਕਹਿੰਦੇ ਗਰੇਵਾਲ ਮਸਤਾਨਾ ਕਹਿੰਦਾ ਵੱਖ ਲੈਣੇ ਨੇ, ਇਹ ਕਲਾਕਾਰ ਤਾਂ ਹੁੰਦੇ ਪੰਜਾਬੀ ਮਾਂ ਬੋਲੀ ਦੇ ਗਹਿਣੇ ਨੇ, ਪੰਜਾਬੀ ਮਾਂ ਬੋਲੀ ਗਹਿਣੇ ਨੇ। ਇਸ ਪੰਜਾਬੀ ਜਿਹੜੇ ਇੱਥੇ ਬੱਬੂ ਮਾਨ ਨੂੰ ਪਿਆਰ ਕਰਦੇ, ਇੱਕ ਵਾਰੀ ਇਹ ਵਾਲੇ ਗਹਿਣੇ ਲਈ ਜ਼ੋਰਦਾਰ ਤਾੜੀਆਂ ਲਗਾ ਦਿਓ ਸਾਰੇ ਜਾਣੇ। ਸੋ ਸਾਰਿਆਂ ਨੇ ਮੂਵੀ ਦੇਖਣੀ ਹੈ, ਬਹੁਤ ਜਲਦੀ ਰਿਲੀਜ਼ ਹੋਣ ਵਾਲੀ ਹੈ। ਸੁੱਚਾ ਸੂਰਮਾ ਦੀ ਸਾਰੀ ਸਾਰੀ ਟੀਮ ਸਾਡੇ ਵਿਚਕਾਰ ਪਹੁੰਚਣ ਵਾਲੀ ਹੈ ਤੇ ਇੱਥੇ ਪੁਨੀਤ ਸਰ ਜੀ ਵੀ ਬਹੁਤ ਟਾਈਮ ਦੇ ਵੇਟ ਕਰ ਰਹੇ ਆ ਤੇ ਸਾਰੀ ਦੀ ਸਾਰੀ ਟੀਮ, ਤੇ ਇਹਨਾਂ ਦੇ ਪੂਰੇ ਦਿਨ ਰਾਤ ਲੱਗ ਜਾਂਦੀ, ਬਹੁਤ ਅਣਥੱਕ ਮਿਹਨਤ ਹੁੰਦੀ ਹੈ ਤੇ ਬਹੁਤ ਸਲੂਟ ਕਰਦੇ ਆ ਸਾਰੀ ਸਾਰੀ ਟੀਮ ਨੂੰ। ਇੱਕ ਟੀਮ ਦਾ ਹੀ ਸਾਥ ਹੁੰਦਾ ਹੈ ਕਿ ਇੱਕ ਆਰਟਿਸਟ ਨੂੰ ਵੀ ਅੱਗੇ ਲੈ ਕੇ ਜਾਣ ਦਾ, ਇਹੋ ਜਿਹੀਆਂ ਸਾਰੀਆਂ ਸਿਚੁਏਸ਼ਨਸ ਨੂੰ ਸਾਂਭਣ ਦਾ, ਤਾਂ ਉਹਨਾਂ ਦਾ ਵੀ ਅਸੀਂ ਸਪੈਸ਼ਲੀ thank ਕਰਦੇ ਹਾਂ। ਤੇ ਅੱਜ ਅਸੀਂ ਪੰਜ ਵਜੇ ਦੀ ਜਿਹੜੀ ਇਸ ਧਰਤੀ ਉੱਤੇ ਇਕੱਠੇ ਹੋਏ ਹਾਂ। ਤੇ ਹਾਂਜੀ ਸਰ, ਕੁਝ ਤੁਹਾਡੇ ਵਰਡਸ।
ਮਾਲਵੇ ਨੇ ਉਦੋਂ ਤੋਂ ਸਾਨੂੰ ਸੂਰਮੇ ਦੇਣੇ ਸ਼ੁਰੂ ਕੀਤੇ ਨੇ ਜਦੋਂ ਧਾੜਵੀ ਆਉਂਦੇ ਸੀ, ਦਿੱਲੀ ਲੁੱਟ ਕੇ ਚਲੇ ਜਾਂਦੇ ਤੇ ਸਭ ਤੋਂ ਪਹਿਲਾਂ ਗਾਡਰ ਬਣ ਕੇ ਮਲਵਈ ਖੜਦੇ ਸੀ, ਜਿਹੜੇ ਕਿ ਆਪਣੇ ਬਜ਼ੁਰਗ ਖੜਦੇ ਸੀ। ਇੱਕ ਤਾੜੀ ਉਹਨਾਂ ਦੇ ਲਈ ਮਾਰ ਦਿਓ, ਕਿਉਂਕਿ ਮਾਲਵੇ ਨੇ ਬੜੇ ਵੱਡੇ ਸੂਰਮੇ ਦਿੱਤੇ। ਉਹਨਾਂ ਸੂਰਮਿਆਂ 'ਚ ਇੱਕ ਸੁੱਚਾ ਸੂਰਮਾ ਤੇ ਸਾਡੀ ਪੰਜਾਬੀ ਬੋਲੀ ਦੇ ਮਹਾਨ ਗਾਇਕ, ਮਹਾਨ ਅਦਾਕਾਰ ਬੱਬੂ ਮਾਨ ਭਾਜੀ ਅੱਜ ਇੱਕ ਸੁੱਚੇ ਸੂਰਮੇ ਦੇ ਰੂਪ ਦੇ ਵਿੱਚ ਇੱਕ ਬੜੀ ਪਿਆਰੀ ਇੱਕ ਪਰਿਵਾਰਕ ਸਟੋਰੀ ਲੈ ਕੇ ਆ ਰਹੇ ਨੇ। ਤੀਹ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਸਾਰਿਆਂ ਨੇ ਪਰਿਵਾਰ ਸਮੇਤ ਆ ਕੇ ਇਸ ਮੂਵੀ ਦਾ ਮਾਣ ਮਾਣਨਾ, ਕਿਉਂਕਿ ਜੇ ਆਪਾਂ ਇਦਾਂ ਦੀਆਂ ਮੂਵੀਆਂ ਨੂੰ, ਇਦਾਂ ਦੀਆਂ ਫਿਲਮਾਂ ਨੂੰ ਪਰਿਵਾਰ 'ਚ ਬਹਿ ਕੇ ਦੇਖਾਂਗੇ ਤਾਂ ਉਹਨਾਂ ਨੂੰ ਫਾਇਦਾ ਹੋਵੇਗਾ, ਤਾਂ ਅੱਗੇ ਜਾ ਕੇ ਚੰਗੀਆਂ ਫਿਲਮਾਂ ਬਣਨਗੀਆਂ। ਅਹ ਸੋ ਤੁਸੀਂ ਵੀ ਆ ਰਹੇ ਫਿਲਮ ਦੇਖਣ ਫਿਰ? ਬਿਲਕੁਲ ਬਿਲਕੁਲ, ਤੁਸੀਂ ਆ ਜਾਓ ਮਹਾਰਾਜ, ਤਾਂ ਫਿਰ।
ਕੋਈ ਨਹੀਂ, ਆਪਾਂ ਪ੍ਰੀਮੀਅਰ ਤੇ ਇਕੱਠੇ ਹੁੰਨੇ ਹੈਗੇ। ਤੇ ਮੂਵੀ ਦਾ ਮਤਲਬ ਆਲਰੇਡੀ ਇਹਨਾਂ ਨੇ ਬਹੁਤ ਸੋਹਣੇ ਸੋਹਣੇ ਆਪਾਂ ਨੂੰ ਸੌਂਗ ਦਿੱਤੇ ਆ ਤੇ ਸਾਡੇ ਵਿਚਕਾਰ ਹਰਸਿਮਰਨ ਭਾਜੀ ਵੀ ਖੜੇ ਆ। ਇੱਕ ਵਾਰੀ ਇਹਨਾਂ ਲਈ ਵੀ ਜ਼ੋਰਦਾਰ ਤਾੜੀਆਂ ਲਾ ਦਿਓ। ਫਿਰ ਬਠਿੰਡੇ ਦੇ ਇਹ ਵੀ ਕਲਾਕਾਰ ਸਾਡੇ ਲਈ ਮਹਾਨ ਇੱਥੇ ਦੇ ਹੈਗੇ ਨੇ ਤੇ ਇਹਨਾਂ ਦੀ ਵੀ ਮੂਵੀਜ਼ ਆਉਂਦੀਆਂ ਰਹਿੰਦੀਆਂ ਤੇ ਇਹਨਾਂ ਨੂੰ ਤੁਸੀਂ ਹੀਰੋ ਦੇ ਰੂਪ ਵਿੱਚ ਵੀ ਆਪਾਂ ਦੇਖਦੇ ਹੈਗੇ ਆ। ਤੇ ਹਰਸਿਮਰਨ ਜੀ ਵੀ ਸਾਡੇ ਵਿਚਕਾਰ ਪਹੁੰਚੇ ਆ ਤੇ thank you so much ਜੀ, ਤੁਸੀਂ ਵੀ ਇਸ ਮੂਵੀ ਦੇ ਵਿੱਚ ਇੱਥੇ ਤੁਸੀਂ ਰੌਣਕਾਂ ਲਗਾਉਣ ਤੁਸੀਂ ਪਹੁੰਚੇ ਹੋਏ ਹੋ। ਅਹ ਤੇ ਸਾਡੇ ਪੰਜਾਬ ਦੇ ਬਹੁਤ ਮਹਾਨ ਕਲਾਕਾਰ ਬੱਬੂ ਮਾਨ ਜੀ ਸਾਡੇ ਵਿਚਕਾਰ ਪਹੁੰਚਣ ਵਾਲੇ ਨੇ।